ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ, ਜਿਵੇਂ ਕਿ ਆਪਣੇ ਸਰਵਾਈਕਲ ਉੱਠ ਖੜਦੀ ਆ, ਉਹਦੇ ਨਾਲ ਆਪਾਂ ਨੂੰ ਕੀ ਹੁੰਦਾ, ਆਪਣਾ ਜੀ ਕੱਚਾ ਹੁੰਦਾ ਤੇ ਆਪਾਂ ਨੂੰ ਜਦੋਂ ਵੀ ਆਪਾਂ ਉੱਠਦੇ ਹਾਂ ਆਪਾਂ ਨੂੰ ਚੱਕਰ ਆਉਂਦੇ ਨੇ, ਆਪਾਂ ਨੂੰ ਬਹੁਤ ਸਾਰੀ ਪ੍ਰੋਬਲਮ ਆ ਜਾਂਦੀ ਹੈਗੀ। ਆਪਾਂ ਡਾਕਟਰ ਕੋਲ ਜਾਂਦੇ ਹਾਂ ਦਵਾਈ ਲੈਣ ਵਾਸਤੇ, ਕਈ ਵਾਰ ਸਰਵਾਈਕਲ ਆਪਣੀ ਫੇਰ ਵੀ ਸੈੱਟ ਨਹੀਂ ਹੁੰਦੀ। ਅੱਜ ਇੱਕ ਤੁਹਾਨੂੰ ਛੋਟੀ ਜਿਹੀ ਟ੍ਰਿਕ ਦੱਸਦੇ ਹਾਂ ਜੀ, ਜੋ ਅਸੀਂ ਅਪਣਾਉਂਦੇ ਹਾਂ। ਤਕਰੀਬਨ ਅਸੀਂ ਇਹੀ ਟ੍ਰਿਕ ਨਾਲ ਹੀ ਮਤਲਬ ਕਿ ਅਪਣਾਉਂਦੇ ਹਾਂ ਆਪਣੇ ਘਰ ਵਿੱਚ ਤੇ ਠੀਕ ਵੀ ਹੋ ਜਾਂਦੇ ਹਾਂ। ਸੋ ਇਹ ਵੀਡੀਓ ਅਸੀਂ ਤੁਹਾਡੇ ਨਾਲ ਵੀ ਸ਼ੇਅਰ ਕਰ ਦਿਆਂਗੇ।
ਆਹ ਦੇਖੋ ਜੀ, ਸਰਵਾਈਕਲ ਦਾ ਆਪਣੇ ਕੋਲੇ ਜਦੋਂ ਦਰਦ ਹੁੰਦਾ ਨਾ, ਆਪਣੇ ਇੱਥੇ ਦਰਦ ਵੀ ਹੋਣ ਲੱਗ ਜਾਂਦਾ। ਆਪਾਂ ਕੀ ਕਰਨਾ ਜੀ, ਕੋਈ ਵੀ ਥੋੜ੍ਹਾ ਜਿਹਾ ਘਿਓ ਲਾ ਲੈਣਾ ਇੱਥੇ, ਹਲਕਾ ਜਿਹਾ ਆਪਾਂ ਇਸ ਤਰ੍ਹਾਂ ਹੀ ਘਿਓ ਲਾ ਲਾਂਗੇ ਤੇ ਥੋੜ੍ਹਾ ਜਿਹਾ ਪਹਿਲਾਂ ਤਾਂ ਇਹਨੂੰ ਇਸ ਤਰ੍ਹਾਂ ਮਲ ਲਾਂਗੇ, 2 ਕੁ ਮਿੰਟ ਹੀ ਬਸ ਐਂ ਮਲ ਕੇ ਆਪਾਂ ਥੋੜ੍ਹਾ ਜਿਹਾ ਆਪਾਂ ਘਿਓ ਲਾਇਆ ਜੀ, ਤਾਂ ਜੋ ਆਪਣੇ ਇੱਥੇ ਕਿਸੇ ਵੀ ਮਤਲਬ ਕਿ ਹੱਥਾਂ 'ਤੇ ਵੀ ਥੋੜ੍ਹਾ ਜਿਹਾ ਕੂਲਾ ਜਿਹਾ ਹੋ ਜਾਂਦਾ ਆਪਣਾ ਸਰੀਰ। ਤੇ ਇੱਕ ਲੈਣੀ ਹੈ ਜੀ ਆਪਾਂ ਇਸ ਤਰ੍ਹਾਂ ਕੌਲੀ। ਕੌਲੀ ਦਾ ਤੁਸੀਂ ਕਮਾਲ ਦੇਖਿਓ, ਇਹ ਮੁੜਵੇਂ ਕਿਨਾਰਿਆਂ ਵਾਲੀ ਕੌਲੀ ਲੈਣੀ ਹੈ ਜੀ ਆਪਾਂ ਇਸ ਤਰ੍ਹਾਂ, ਜਿਹਦੇ ਕਿਨਾਰੇ ਇਸ ਤਰ੍ਹਾਂ ਮੁੜਵੇਂ ਹੋਣ। ਤੇ ਆਪਾਂ ਕੌਲੀ ਨੂੰ ਕੀ ਕਰਨਾ ਜੀ, ਜੂੜਾ ਆਪਾਂ ਇਸ ਤਰ੍ਹਾਂ ਖੋਲ੍ਹ ਦੇਣਾ। ਆਹ ਦੇਖੋ ਜੀ, ਆਪਾਂ ਕੌਲੀ ਲੈਣੀ ਹੈ, ਉਹਨੂੰ ਐਂ ਮੁੱਧੀ ਰੱਖਣਾ ਇਸ ਤਰ੍ਹਾਂ ਹੀ, ਤੇ ਆਪਾਂ ਨਾ ਐਵੇਂ ਐਵੇਂ ਘੁਮਾਉਣਾ ਕੌਲੀ ਨੂੰ ਜਿੱਥੇ ਆਪਣੇ ਦਰਦ ਹੁੰਦਾ ਹੁੰਦਾ। ਐਂ ਘੁਮਾਉਂਦੇ ਘੁਮਾਉਂਦੇ ਆਪਾਂ ਉੱਪਰ ਤੱਕ ਜਾਵਾਂਗੇ, ਐਂ ਕਰਦੇ ਕਰਦੇ ਤੇ ਐਂ ਨੀਚੇ ਆਵਾਂਗੇ। ਤੁਸੀਂ ਦਿਨ 'ਚ 3 ਵਾਰ ਇਸ ਤਰ੍ਹਾਂ ਇਹਨੂੰ ਐਕਸਰਸਾਈਜ਼ ਸਮਝੋ, ਚਾਹੇ ਇਹਨੂੰ ਕੋਈ ਵੀ ਤੁਸੀਂ ਕੌਲੀ ਦਾ ਕਮਾਲ ਸਮਝੋ ਜੀ, ਪਰ ਇਹ ਤਕਰੀਬਨ ਜਦੋਂ ਵੀ ਤੁਹਾਡੇ ਸਰਵਾਈਕਲ ਉੱਠੂਗੀ ਤਾਂ ਤੁਸੀਂ ਇਸ ਤਰ੍ਹਾਂ ਕਰਨਾ ਇਹ, ਤੇ ਤੁਸੀਂ ਸਰਵਾਈਕਲ ਦੇਖੋ, ਤੁਹਾਨੂੰ ਕੋਈ ਵੀ ਦਰਦ ਹੁਣ ਹੋਵੇ ਇਸ ਤਰ੍ਹਾਂ ਸਰਵਾਈਕਲ ਦਾ, ਤੁਹਾਨੂੰ ਕੋਈ ਵੀ ਦਵਾਈ ਲੈਣ ਦੀ ਲੋੜ ਨਹੀਂ ਪੈਣੀ, ਸਰਵਾਈਕਲ ਤੁਹਾਡੀ ਬਿਲਕੁਲ ਠੀਕ ਹੋ ਜਾਊਗੀ। ਤੇ ਤੁਸੀਂ ਦੇਖਿਓ ਕਰਕੇ ਜੇਕਰ ਤੁਹਾਨੂੰ ਵੀ ਸਰਵਾਈਕਲ ਹੁੰਦੀ ਹੈ ਇਸ ਤਰ੍ਹਾਂ। ਲਓ ਜੀ, ਆਪਾਂ ਦਿਨ 'ਚ 3 ਵਾਰ ਇਸ ਤਰ੍ਹਾਂ ਤੇਲ ਲਗਾ ਕੇ, ਤੇਲ ਚਾਹੇ ਘਿਓ ਕੁਛ ਵੀ ਲਗਾ ਲਈਏ, ਤੇ ਆਪਾਂ ਇਸ ਤਰ੍ਹਾਂ ਕੌਲੀ ਨੂੰ ਘੁਮਾਉਣਾ ਤੇ ਘੁਮਾਉਂਦੇ ਘੁਮਾਉਂਦੇ ਉੱਪਰ ਜਾਣਾ, ਇਸ ਤਰ੍ਹਾਂ ਫਿਰ ਨੀਚੇ ਆਉਣਾ, ਤੇ ਆਪਾਂ 3-4 ਮਿੰਟ ਇਹਨੂੰ ਇਸ ਤਰ੍ਹਾਂ ਹੀ ਘੁਮਾਉਣਾ ਜੀ ਕੌਲੀ ਨੂੰ ਗਰਦਨ 'ਤੇ, ਤੇ ਦਿਨ 'ਚ 3 ਵਾਰ ਕਰੋ ਤੇ 2-3 ਦਿਨਾਂ ਦੇ ਵਿੱਚ ਹੀ ਜਿਹੜੀ ਸਰਵਾਈਕਲ ਹੈ ਤੁਹਾਡੀ ਬਿਲਕੁਲ ਠੀਕ ਹੋ ਜਾਊਗੀ। ਤੁਹਾਨੂੰ ਕੋਈ ਵੀ ਦਵਾਈ ਲੈਣ ਦੀ ਲੋੜ ਨਹੀਂ ਪੈਂਦੀ। ਅਕਸਰ ਜਿਵੇਂ ਹੁਣ ਬੱਚੇ ਜੀ ਆਪਣੇ ਕੰਪਿਊਟਰ 'ਤੇ ਕੰਮ ਕਰਦੇ ਆ, ਛੋਟੇ ਬੱਚੇ ਪੜ੍ਹਦੇ ਆ, ਅਕਸਰ ਉਹਨਾਂ ਦੀ ਗਰਦਨ 'ਚ ਦਰਦ ਹੋਣ ਲੱਗ ਜਾਂਦਾ, ਬੱਚਿਆਂ ਨੂੰ ਸਰਵਾਈਕਲ ਦੀ ਵੀ ਪ੍ਰੋਬਲਮ ਹੋ ਜਾਂਦੀ ਹੈ। ਆਪਾਂ ਨੂੰ ਕੋਈ ਦਵਾਈ ਲੈਣ ਦੀ ਲੋੜ ਨਹੀਂ। ਸੋ ਆਪਾਂ ਘਰ ਹੀ ਇਹਨੂੰ ਸਰਵਾਈਕਲ ਦੇ ਦਰਦ ਨੂੰ ਇਸ ਤਰ੍ਹਾਂ ਠੀਕ ਕਰ ਸਕਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਜੀ, ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਬੰਦੇ ਦਾ ਭਲਾ ਹੋ ਸਕੇ। Thank you.